ਜੋ ਅਸੀਂ ਦੁਬਾਰਾ ਦਿੱਲੀ ਜਾਣ ਦਾ ਪ੍ਰੋਗਰਾਮ ਕੀਤਾ ਹੈ, ਉਹਦੇ ਵਿੱਚ ਸਰਦਾਰ ਸਾਧੂ ਸਿੰਘ ਮਾਸਟਰ ਵੱਲੋਂ ਫੇਰ ਸਾਨੂੰ ਟਰੈਕਟਰ ਦੀ ਸੇਵਾ ਕੀਤੀ ਇਹਨੇ ਵੀ ਉੱਥੇ ਭਲਾ ਤੁਹਾਨੂੰ ਸਾਲ ਲੱਗ ਜੇ, ਭਲਾ 6 ਮਹੀਨੇ ਲੱਗ ਜਾਣ ਤੇ ਵੀ ਟਰੈਕਟਰ ਮੇਰਾ ਜਾਊਗਾ। ਮੈਂ ਇਸ ਪਰਿਵਾਰ ਦਾ, ਜੋ ਭਾਰਤੀ ਕਿਸਾਨ ਯੂਨੀਅਨ ਖੋਸਾ ਵੱਲੋਂ ਇਸ ਪਰਿਵਾਰ ਦਾ ਮੈਂ ਧੰਨਵਾਦ ਕਰਦਾ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਣੇ ਪਿੰਡ ਭਲੂਰ ਖੋਸਾ ਯੂਨੀਅਨ ਵੱਲੋਂ ਬਾਈ ਦਿੱਲੀ ਮੋਰਚੇ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ। ਤੇ ਅੱਜ ਬਾਈ ਸਾਰੇ ਮੈਂਬਰ ਚੱਲੇ ਆ ਇਕੱਠੇ ਹੋ ਕੇ ਟਰੈਕਟਰ ਲੈਣ। ਟਰੈਕਟਰ ਜਿਹੜਾ ਪਹਿਲਾਂ ਵੀ ਮਾਸਟਰ ਸਾਧੂ ਸਿੰਘ ਜੀ ਦਾ, ਸੰਧੂ ਪਰਿਵਾਰ ਦਾ ਪਹਿਲਾਂ ਵੀ ਦਿੱਲੀ ਜਿਹੜਾ ਸਭ ਤੋਂ ਪਹਿਲਾਂ ਮੋਰਚੇ 'ਚ ਗਿਆ ਸੀ, ਅੱਜ ਦੁਬਾਰਾ ਫਿਰ ਉਹੀ ਟਰੈਕਟਰ ਖੋਸਾ ਯੂਨੀਅਨ ਨੂੰ ਸੰਧੂ ਪਰਿਵਾਰ ਵੱਲੋਂ ਦਿੱਤਾ ਗਿਆ ਵੀ ਦਿੱਲੀ ਮੋਰਚੇ ਵਾਸਤੇ ਸਾਡਾ ਟਰੈਕਟਰ ਲੈ ਕੇ ਜਾਓ। ਤੇ ਆਜੋ ਫਿਰ ਤੁਹਾਡੀ ਅੱਜ ਗੱਲਬਾਤ ਵੀ ਕਰਵਾਉਂਦੇ ਆ ਤੇ ਦਿਖਾਉਂਦੇ ਆ ਤਿਆਰੀਆਂ ਸਾਰੀਆਂ। ਲਓ ਜੀ, ਪਹੁੰਚ ਗਏ ਆ ਸੰਧੂ ਪਰਿਵਾਰ ਦੇ ਘਰ ਤੇ ਮਾਤਾ ਜੀ ਨੇ ਸ਼ਟਰ ਚੱਕਤਾ, ਕਹਿੰਦੇ ਵੀ ਆਪਣਾ ਟਰੈਕਟਰ ਜਾਊਗਾ ਦਿੱਲੀ ਮੋਰਚੇ ਤੇ। ਤੇ ਹੁਣ ਆਪਾਂ ਇਹਦੇ ਲਾਉਂਦੇ ਆ ਬਾਈ ਸਾਰੇ ਕਵਰ ਤੇ ਫਿਰ ਕਰਦੇ ਆ ਇਹਦੀ ਪੂਰੀ ਤਿਆਰੀ, ਤੇ ਤਿਆਰੀ ਕਰਕੇ ਆਪਾਂ ਚੱਲਾਂਗੇ ਬਾਈ ਦਿੱਲੀ ਮੋਰਚੇ ਤੇ। ਲੈ ਬਈ, ਝੋਟਾ ਚੱਲਿਆ ਸਾਡਾ ਦਿੱਲੀ ਨੂੰ ਫੇਰ, ਤੇ ਪਹਿਲੇ ਧਰਨੇ ਤੇ ਵੀ ਇਹ ਗਿਆ ਸੀ ਤੇ ਦੁਬਾਰਾ ਅੱਜ ਲਾਤਾ ਬਾਈ ਕਵਰ। ਖੋਸਾ ਯੂਨੀਅਨ। ਬਾਹਰ ਨਿਕਲੇ ਲੱਗੂ ਇਹਦਾ।
ਧੱਕਾ ਲਾ ਲਓ, ਧੱਕਾ।
ਕਰੋ ਝੋਟੇ ਨੂੰ ਸਾਫ਼। ਲਓ ਜੀ, ਪੁਰਾਣਾ ਝੋਟਾ ਹੋਈ ਜਾਂਦਾ ਤਿਆਰ ਤੇ ਸਾਰੇ ਵੀਰ ਕਰੀ ਜਾਂਦੇ, ਝੰਡੇ ਝੁੰਡੇ ਲਾ ਤੇ ਵੀ ਦੁਬਾਰਾ ਤੇ ਛਤਰੀਆਂ ਛੁਤਰੀਆਂ ਕੱਸੀ ਜਾਂਦੇ, ਸਾਰਾ ਸਮਾਨ ਕਰੀ ਜਾਂਦੇ ਵੀਰ ਸੈਟਅਪ। ਲਓ ਵੀ, ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਮਾਸਟਰ ਜੀ ਦਾ, ਸਾਧੂ ਸਿੰਘ ਜੀ ਦਾ, ਤੇ ਜਿਨ੍ਹਾਂ ਦਾ ਪਹਿਲਾਂ ਵੀ ਜਦੋਂ ਮੋਰਚਾ ਲੱਗਾ ਸੀ ਦਿੱਲੀ ਤੇ ਪਹਿਲਾਂ ਵੀ ਇਹੀ ਟਰੈਕਟਰ ਗਿਆ ਸੀ ਤੇ ਅੱਜ ਦੁਬਾਰਾ ਫੇਰ ਇਹ ਸਾਫ਼ ਸਫਾਈ ਸਾਰੇ ਵੀਰ ਕਰੀ ਜਾਂਦੇ ਆ ਤੇ ਝੰਡੇ ਲਾ ਤੇ ਖੋਸਾ ਯੂਨੀਅਨ ਦੇ ਤੇ ਤਿਆਰੀਆਂ ਪੂਰੀਆਂ ਵੀ ਦਿੱਲੀ ਨੂੰ। ਲਓ ਜੀ, ਸਾਰੇ ਵੀਰ ਪੂਰੀ ਐਨ ਤਿਆਰੀ ਕਰੀ ਜਾਂਦੇ ਆ, ਟਰੈਕਟਰ ਨੂੰ ਜਾਂਦੇ ਆ ਸ਼ਿੰਗਾਰੀ। ਤੇ ਬਾਕੀ ਤੁਹਾਨੂੰ ਦਿੰਨੇ ਆ ਤਰੀਕ ਵੀ ਕਿੱਦਣ ਦਿੱਲੀ ਜਾਣਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਪਿੰਡ ਵਾਸੀਓ ਜਰੂਰ ਸ਼ੇਅਰ ਕਰਿਆ ਕਰੋ ਤੇ ਸਾਰੇ ਵੀਰ ਵੀ ਜਰੂਰ ਦਿੱਲੀ ਪਹੁੰਚੋ ਆਪਣੇ ਹੱਕਾਂ ਲਈ। ਤੇ ਆਪਣਾ ਟਰੈਕਟਰ ਇੱਧਰ ਹੋਈ ਜਾਂਦਾ ਬਈ ਤਿਆਰ। ਲਓ ਜੀ, ਝੋਟਾ ਸਾਡਾ ਹੋ ਗਿਆ ਸਟਾਰਟ ਤੇ ਝੰਡੇ ਝੁੰਡੇ ਲਾਤੇ ਆ ਬਾਈ ਦਿੱਲੀ ਮੋਰਚੇ ਵਾਸਤੇ। ਟਰੈਕਟਰ ਹੈਗਾ ਮਹਿੰਦਰਾ 275 DI। ਲਓ ਵੀ, ਝੋਟਾ ਦੁਬਾਰਾ ਤਿਆਰ ਹੋ ਗਿਆ ਵੀ ਦਿੱਲੀ ਫਤਿਹ ਕਰਨ ਲਈ। ਤੇ ਆਜੋ ਹੁਣ ਤੁਹਾਡੀ ਕਰਾਉਂਦੇ ਆ ਪ੍ਰਧਾਨ ਸਾਹਿਬ ਨਾਲ ਵੀ ਗੱਲਬਾਤ ਤੇ ਸਾਰੀ ਯੂਨੀਅਨ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਆਪਾਂ ਪਿੰਡ ਭਲੂਰ, ਜ਼ਿਲ੍ਹਾ ਮੋਗਾ, ਭਾਰਤੀ ਕਿਸਾਨ ਯੂਨੀਅਨ ਖੋਸਾ ਉਹ ਇਕਾਈ ਵੱਲੋਂ ਜੋ ਦਿੱਲੀ ਜਾਣ ਦੇ ਸਬੰਧ ਦੇ ਵਿੱਚ ਸਰਦਾਰ ਸਾਧੂ ਸਿੰਘ ਮਾਸਟਰ, ਇਹਨਾਂ ਦੇ ਪਰਿਵਾਰ ਵੱਲੋਂ ਜੋ ਪਹਿਲਾਂ ਦਿੱਲੀ ਜੋ ਕਿਸਾਨਾਂ ਦੇ ਵਿਰੁੱਧ ਬਿੱਲ ਪਾਸ ਕੀਤੇ ਗਏ ਸੀ, ਉਦੋਂ ਗਏ ਸੀ। ਉਦੋਂ ਇਹਨਾਂ ਨੇ ਟਰੈਕਟਰ ਦੀ ਸੇਵਾ ਕੀਤੀ, ਸਾਲ ਸਵਾ ਸਾਲ ਰਹੇ ਉੱਥੇ। ਤੇ ਹੁਣ ਅਸੀਂ ਦੁਬਾਰਾ ਦਿੱਲੀ ਜੋ ਆਪਣੀ ਮੋਦੀ ਸਰਕਾਰ ਨੇ ਦੁਬਾਰਾ ਕਿਸਾਨਾਂ ਦੇ ਨਾਲ ਜੋ ਵਾਅਦੇ ਕੀਤੇ ਸੀ, ਕੋਈ ਵਾਅਦਾ ਨਹੀਂ ਪੂਰਾ ਕੀਤਾ। ਇਸ ਸਬੰਧ ਦੇ ਵਿੱਚ ਆਪਾਂ ਜੋ ਪੰਜਾਬ ਦੀਆਂ ਸੰਯੁਕਤ ਮੋਰਚੇ ਵੱਲੋਂ ਜਿੰਨੀਆਂ ਵੀ ਕਿਸਾਨ ਯੂਨੀਅਨਾਂ ਸਾਰਿਆਂ ਵੱਲੋਂ ਦੁਬਾਰਾ ਸਰਕਾਰ ਨੂੰ ਅਪੀਲ ਕੀਤੀ ਤੇ ਪਰ ਉਹਨਾਂ ਨੇ ਕੋਈ ਵੀ ਇਸ ਮੁੱਦੇ ਦੇ ਉੱਤੇ ਅਸਰ ਨਹੀਂ ਕੀਤਾ। ਇਸ ਕਰਕੇ ਕਿਸਾਨ ਯੂਨੀਅਨਾਂ ਨੇ ਜੋ ਆਪਣਾ ਸੰਯੁਕਤ ਮੋਰਚੇ ਵੱਲੋਂ ਫੈਸਲਾ ਹੋਇਆ ਸੀ ਵੀ ਆਪਾਂ ਦਿੱਲੀ ਕੂਚ ਕਰਨੀ ਹੈ, ਦੁਬਾਰਾ ਆਪਾਂ ਦਿੱਲੀ ਘੇਰਨੀ ਹੈ, ਉਹ ਸਬੰਧ ਦੇ ਵਿੱਚ ਜੋ ਪੰਜਾਬ ਦੇ ਨੌਜਵਾਨ, ਬਜ਼ੁਰਗ ਇਸ ਟਾਈਮ ਵੱਧ ਤੋਂ ਵੱਧ ਦਿੱਲੀ ਦੇ ਵੱਲ ਨੂੰ ਜੋ ਦਿੱਲੀ ਘੇਰ ਰਹੇ ਆ, ਉੱਥੇ ਹਰਿਆਣਾ ਸਰਕਾਰ ਵੱਲੋਂ ਆਪਣੇ ਪੰਜਾਬ ਦੀਆਂ ਟਰੈਕਟਰ ਟਰਾਲੀਆਂ ਰੋਕੀਆਂ ਗਈਆਂ, ਟਰੈਕਟਰ ਭੰਨੇ ਗਏ ਆ। ਆਪਾਂ ਵੱਧ ਤੋਂ ਵੱਧ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜੋ ਵੀ ਪੰਜਾਬ ਦਾ ਨੌਜਵਾਨ ਹੈ, ਕਿਸਾਨ ਹੈ, ਮਜ਼ਦੂਰ ਹੈ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਪਾਂ, ਕਿਉਂਕਿ ਉੱਥੇ ਨੌਜਵਾਨਾਂ ਨੇ ਆਪਣੀਆਂ ਜਾਨਾਂ ਵਾਰਤੀਆਂ ਤੇ ਉਹਨਾਂ ਦੀਆਂ ਜਾਨਾਂ ਦੀ ਆਪਾਂ ਨੂੰ ਕਦਰ ਕਰਨੀ ਚਾਹੀਦੀ ਹੈ, ਕਿਉਂਕਿ ਆਪਣਾ ਵੀ ਫਰਜ਼ ਬਣਦਾ। ਵੱਧ ਤੋਂ ਵੱਧ ਜਿੰਨੇ ਵੀ NRI ਵੀਰ ਹੈ, ਉਹਨਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਪਣਾ ਸਹਿਯੋਗ ਵੱਧ ਤੋਂ ਵੱਧ, ਜਿਵੇਂ ਅੱਗੇ ਸਹਿਯੋਗ ਦਿੱਤਾ ਉਵੇਂ ਸਹਿਯੋਗ ਦਿਓ। ਹੁਣ ਦੂਹਰੀ ਵਾਰ ਜੋ ਅਸੀਂ ਦੁਬਾਰਾ ਦਿੱਲੀ ਜਾਣ ਦਾ ਪ੍ਰੋਗਰਾਮ ਕੀਤਾ ਹੈ, ਉਹਦੇ ਵਿੱਚ ਸਰਦਾਰ ਸਾਧੂ ਸਿੰਘ ਮਾਸਟਰ ਵੱਲੋਂ ਫੇਰ ਸਾਨੂੰ ਟਰੈਕਟਰ ਦੀ ਸੇਵਾ ਕੀਤੀ ਹੈ ਨੇ ਵੀ ਉੱਥੇ ਭਲਾ ਤੁਹਾਨੂੰ ਸਾਲ ਲੱਗ ਜੇ, ਆਪਣਾ 6 ਮਹੀਨੇ ਲੱਗ ਜਾਣ ਤੇ ਵੀ ਟਰੈਕਟਰ ਮੇਰਾ ਜਾਊਗਾ। ਮੈਂ ਇਸ ਪਰਿਵਾਰ ਦਾ ਜੋ ਭਾਰਤੀ ਕਿਸਾਨ ਯੂਨੀਅਨ ਖੋਸਾ ਵੱਲੋਂ ਇਸ ਪਰਿਵਾਰ ਦਾ ਮੈਂ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਸਾਨੂੰ ਨਿੱਕੇ ਜਿਹੇ ਸੱਦੇ ਦੇ ਉੱਤੇ ਅਸੀਂ ਆ ਕੇ ਬੇਨਤੀ ਕੀਤੀ, ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ। ਮੈਂ ਪਰਿਵਾਰ ਦਾ ਧੰਨਵਾਦ ਕਰਦਾ। ਜਿੰਨੀਆਂ ਵੀ ਸੰਗਤਾਂ ਅੱਜ ਮੇਰੇ ਨਾਲ, ਅਸੀਂ ਦਿੱਲੀ ਜਾਣ ਦੀ ਤਿਆਰੀ ਕਰਦੇ ਹਾਂ ਤੇ ਮੈਂ ਬੇਨਤੀ ਕਰਦਾ ਜੋ ਨਗਰ ਨਿਵਾਸੀਆਂ ਨੂੰ ਵੀ ਭਾਈ ਨਾਲ ਚੱਲਣ ਦੀ ਕਿਰਪਾਲਤਾ ਵੀ ਕਰੋ ਤੇ ਨਾਲੇ ਭਾਈ ਜੋ ਮਾਇਆ ਦਾ ਜੋ ਸਹਿਯੋਗ ਹੈ, ਇਹ ਵੀ ਵੱਧ ਤੋਂ ਵੱਧ ਦੇਣ ਦੀ ਕਿਰਪਾਲਤਾ ਕਰਨੀ, ਕਿਉਂਕਿ ਕੋਈ ਵੀ ਕੰਮ ਹੈ, ਇਹ ਮਾਇਆ ਤੋਂ ਬਿਨਾਂ ਕੰਮ ਨਹੀਂ ਹੁੰਦਾ। ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਸਾਰੀਆਂ ਸੰਗਤਾਂ ਨੂੰ ਵੀ ਭਾਈ ਨਾਲ ਚੱਲ ਕੇ ਸਾਡੇ ਸਹਿਯੋਗ ਦਿਓ ਤੇ ਆਪਾਂ ਜੋ ਦਿੱਲੀ ਸਰਕਾਰ ਹੈ, ਉਹਨੂੰ ਆਪਾਂ ਉਹਦੇ ਨਾਲ ਮੱਥਾ ਲਾਇਆ ਹੈ, ਉਹਨੂੰ ਆਪਾਂ ਸਬਕ ਸਿਖਾ ਕੇ ਆਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਜੋ ਕਿ ਆਪਣਾ ਕਿਸਾਨ ਅੰਦੋਲਨ 2 ਚੱਲ ਰਿਹਾ ਹੈ, ਇਸ ਦੇ ਸਬੰਧ ਵਿੱਚ ਜੋ ਕਿ ਭਾਰਤੀ ਕਿਸਾਨ ਯੂਨੀਅਨ ਖੋਸਾ ਵੱਲੋਂ ਸਾਨੂੰ ਸੱਦਾ ਦਿੱਤਾ ਗਿਆ ਸੀਗਾ, ਜੋ ਕਿ ਆਪਣੇ ਸਾਰਿਆਂ ਦੇ ਹੱਕ ਬਣਦਾ। ਪਿਛਲੀ ਵਾਰ ਵੀ ਜਿਵੇਂ ਆਪਾਂ ਭਲੂਰ ਵੱਲੋਂ ਇਕਾਈ ਵੱਲੋਂ ਗਏ ਸੀਗੇ, ਉਗਰਾਹਾਂ ਵੱਲੋਂ ਸੀ ਪਿਛਲੀ ਵਾਰ। ਇਸ ਵਾਰ ਜੋ ਕਿ ਕੁਛ ਪ੍ਰੋਬਲਮ ਸੀਗੀ ਵਿੱਚ ਉਗਰਾਹਾਂ ਦੇ, ਤੇ ਉਹ ਸਾਡੇ ਪ੍ਰਧਾਨ ਜੀ ਨੇ ਜੋ ਫੈਸਲਾ ਲਿਆ ਸੀ ਇਹਨਾਂ ਦੇ ਨਾਲ ਆ। ਤੇ ਦੁਬਾਰਾ ਜੋ ਕਿਸਾਨ ਅੰਦੋਲਨ ਦਿੱਲੀ 2 ਚੱਲ ਰਿਹਾ ਹੈ, ਮੋਦੀ ਸਰਕਾਰ ਵੱਲੋਂ ਜੋ ਪਿਛਲੀ ਵਾਰ ਸਾਨੂੰ MSP ਦੀ ਗਾਰੰਟੀ ਜੋ ਵਾਅਦੇ ਸਾਡੇ ਨਾਲ ਕੀਤੇ ਗਏ ਸੀ, ਉਹ ਕਿਤੇ ਨਾ ਕਿਤੇ ਮੁੱਕਰ ਰਹੀ ਹੈ। ਇਸ ਦੇ ਸਬੰਧ ਵਿੱਚ ਦੁਬਾਰਾ ਅੰਦੋਲਨ ਜੋ ਸ਼ੁਰੂ ਹੋ ਰਿਹਾ, ਜੋ ਕਿ ਖੱਟਰ ਸਰਕਾਰ ਵੱਲੋਂ ਹਰਿਆਣਾ ਬਾਰਡਰ ਦੇ ਉੱਤੇ ਕਿਸਾਨ ਸਾਡੇ ਜਿਹੜੇ ਸ਼ੁਭਕਰਨ ਸਿੰਘ ਆ, ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਜੋ ਕਿ ਦਿੱਲੀ ਜਾ ਰਹੇ ਸੀਗੇ। ਉਸ ਦੇ ਸਬੰਧ ਵਿੱਚ ਜੋ ਗਾਰੰਟੀਆਂ ਸਾਨੂੰ ਨਹੀਂ ਦਿੱਤੀਆਂ ਗਈਆਂ, ਉਸ ਦੇ ਸਬੰਧ ਵਿੱਚ ਜੋ ਸਾਡੇ ਕਿਸਾਨ ਜਾ ਰਹੇ ਸੀਗੇ, ਟਰੈਕਟਰ ਭੰਨੇ ਉਹਨਾਂ ਦੇ, ਉਹਨਾਂ ਦਾ ਜੋ ਸ਼ਹੀਦੀਆਂ ਦੁਬਾਰਾ ਫੇਰ ਸ਼ੁਰੂ ਹੋ ਗਿਆ ਸ਼ਹੀਦੀਆਂ ਦਾ ਦੌਰ। ਸਾਨੂੰ ਸਾਰਿਆਂ ਦਾ ਹੱਕ ਬਣਦਾ, ਸਾਡਾ ਸਾਰਿਆਂ ਦਾ ਹੀ, ਕਿ ਸਾਨੂੰ ਵੱਧ ਚੜ੍ਹ ਕੇ ਸਹਿਯੋਗ ਦੇਣਾ ਚਾਹੀਦਾ ਇਸ ਅੰਦੋਲਨ ਵਾਸਤੇ। ਬਾਕੀ ਪਿਛਲੀ ਵਾਰ ਜੋ ਟਰੈਕਟਰ ਸਾਧੂ ਸਿੰਘ ਮਾਸਟਰ ਜੀ ਨੇ ਸਾਨੂੰ ਸੇਵਾ ਦਿੱਤੀ ਸੀ, ਇੱਕ ਵਾਰ ਇਹਨਾਂ ਨੇ ਸਾਨੂੰ ਕਹਿਣ ਵੀ ਨਹੀਂ ਦਿੱਤਾ ਗਿਆ, ਇਹ ਕਹਿੰਦੇ ਵੀ ਟਰੈਕਟਰ ਸਾਡਾ ਜਾਊਗਾ। ਇਸ ਵਾਰ ਵੀ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਜੋ ਕਿ ਸਾਨੂੰ ਇਹਨਾਂ ਨੇ ਦੁਬਾਰਾ ਫੇਰ ਟਰੈਕਟਰ ਦੀ ਸੇਵਾ ਦਿੱਤੀ ਆ। ਸੋ ਇੰਨੀਆਂ ਬੇਨਤੀਆਂ ਕਰਦੇ ਇਹਨਾਂ ਦਾ ਫੇਰ ਦੁਬਾਰਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਲਓ ਵੀ ਮਿੱਤਰ ਪਿਆਰਿਓ, ਆਪਣਾ ਟਰੈਕਟਰ ਹੋ ਗਿਆ ਐਨ ਪੂਰਾ ਰੈਡੀ ਤੇ ਜਿਹੜੇ ਕੋਈ ਕੰਮ ਕਾਰ ਰਹਿੰਦੇ ਆ ਤੇ ਅੱਜ ਆਪਾਂ ਇਹਦੇ ਸਾਰੇ ਕਰਵਾ ਦਿੰਦੇ ਆ ਡਨ। ਤੇ ਇੱਧਰ ਵੀਰ ਸਾਰੇ ਮੈਂਬਰ ਬੈਠੇ ਆ, ਵਾਰਤਾਲਾਪ ਕਰ ਰਹੇ ਆ ਵੀ ਦਿੱਲੀ ਜਾਣ ਵਾਸਤੇ ਤਿਆਰੀਆਂ ਕਿੱਦਾਂ ਰੱਖਣੀਆਂ, ਕਿੱਦਾਂ ਜਾਣਾ, ਕੀ ਕੀ ਅਰੇਂਜਮੈਂਟ ਕਰਨਾ, ਉਹ ਸਾਰੀਆਂ ਵਿਚਾਰ ਚਰਚਾਵਾਂ ਇੱਥੇ ਵੀਰ ਕਰੀ ਜਾਂਦੇ ਆ ਕਿ ਰਸਦ ਦੀ ਲੋੜ ਆ, ਰਾਸ਼ਨ ਦੀ ਲੋੜ ਆ ਤੇ ਆਪਾਂ ਨੂੰ ਪੈਸੇ ਦੀ ਵੀ ਲੋੜ ਆ। ਤੇ ਵੱਧ ਤੋਂ ਵੱਧ ਇਸ ਯੂਨੀਅਨ ਦੀ ਸਪੋਰਟ ਕਰੋ ਤੇ ਵੱਧ ਤੋਂ ਵੱਧ ਮੈਂਬਰ ਬਣੋ ਬਈ ਖੋਸਾ ਯੂਨੀਅਨ ਦੇ, ਤੇ ਸਪੋਰਟ ਦੱਬ ਕੇ ਕਰ ਦਿਓ, ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਤੇ ਇੱਧਰ ਬਾਈ ਪਰਿਵਾਰ ਵੱਲੋਂ ਚਾਹ ਦੇ ਲੰਗਰ ਲਗਾਏ ਗਏ ਆ ਵੀ ਚਾਹ ਦਾ ਪ੍ਰਬੰਧ ਕੀਤਾ ਗਿਆ ਤੇ ਸਾਰੇ ਮੈਂਬਰਾਂ ਨੂੰ ਚਾਹ ਦੇ ਗੱਫੇ ਵਰਤਾਏ ਜਾ ਰਹੇ ਆ। ਤੇ ਵੱਧ ਤੋਂ ਵੱਧ ਬਾਈ ਸਪੋਰਟ ਜ਼ਰੂਰ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ ਤੇ ਹਰ ਇੱਕ ਅਪਡੇਟ ਆਪਾਂ ਯੂਨੀਅਨ ਦੀ ਦਿੰਦੇ ਰਵਾਂਗੇ।
ਜੀਵਨ ਦੀ ਫੋਟੋ।
ਜਿੰਦਾਬਾਦ, ਜਿੰਦਾਬਾਦ! ਕਿਸਾਨ ਯੂਨੀਅਨ ਖੋਸਾ ਜਿੰਦਾਬਾਦ! ਜਿੰਦਾਬਾਦ! ਕਿਸਾਨ ਯੂਨੀਅਨ ਖੋਸਾ ਜਿੰਦਾਬਾਦ! ਜਿੰਦਾਬਾਦ!
ਲਓ ਜੀ, ਟਰੈਕਟਰ ਨੇ ਪਾਤੇ ਆ ਵੀ ਘਰੋਂ ਚਾਲੇ ਤੇ ਹੁਣ ਟਰੈਕਟਰ ਦੀ ਕਰਾਉਣੀ ਆ ਥੋੜੀ ਜਿਹੀ ਡੈਂਟਿੰਗ ਪੈਂਟਿੰਗ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਜੋ ਮੇਰੇ ਵੀਰ, ਤੇ ਸਾਰੇ ਆਪਣੇ ਪਿੰਡ ਵਾਸੀ ਜ਼ਰੂਰ ਪਹੁੰਚੋ ਬਾਈ, ਸਾਥ ਦਿਓ। ਤੇ ਬਾਕੀ ਵੀ ਸਾਥ ਜ਼ਰੂਰ ਦਿਆ ਕਰੋ ਯੂਨੀਅਨ ਦਾ, ਖੋਸਾ ਯੂਨੀਅਨ ਪਿੰਡ ਭਲੂਰ। ਬਾਕੀ ਆਪਣੇ ਪਿੰਡ ਵਾਸੀ ਪੂਰਾ ਸਾਥ ਦਿੰਦੇ ਆ ਤੇ ਬਾਕੀ ਉਗਰਾਹੀ ਵੀ ਸ਼ੁਰੂ ਆ ਤੇ ਮੇਰੇ ਵੀਰ ਵੱਧ ਤੋਂ ਵੱਧ ਉਗਰਾਹੀ ਦਿਓ। ਤੇ ਆਪਾਂ ਆਪਦੀਆਂ ਫਸਲਾਂ ਦੇ ਆਪ ਮੁੱਲ ਤੈਅ ਕਰਨੇ ਆ। ਜਿੰਨਾ ਚਿਰ ਆਪਾਂ ਆਪਦੀਆਂ ਫਸਲਾਂ ਦੇ ਆਪ ਮੁੱਲ ਤੈਅ ਨਹੀਂ ਕਰਦੇ, ਓਨਾ ਚਿਰ ਕੁਛ ਨਹੀਂ ਹੋਣਾ। ਫਸਲਾਂ ਵੀ ਬਚਾਉਣੀਆਂ, ਨਸਲਾਂ ਵੀ ਬਚਾਉਣੀਆਂ।
ਰਾਸ਼ਨ ਵੀ ਇਕੱਠਾ ਕਰਨਾ। ਹਾਂ, ਰਾਸ਼ਨ ਦਾ ਵੀ ਇਹਦੇ ਨਾਲ।
ਤੇ ਹਾਂ, ਰਾਸ਼ਨ ਦੀ ਸੇਵਾ ਵੀ ਕਰੋ, ਜਿਹੜੇ ਮਾਇਆ ਕਰਕੇ ਕਰ ਸਕਦੇ ਆ ਉਹ ਵੀ ਵੱਧ ਤੋਂ ਵੱਧ ਸਪੋਰਟ ਕਰੋ।
ਰਾਸ਼ਨ ਦੀ ਸੇਵਾ ਵੀ ਵੱਧ ਤੋਂ ਵੱਧ ਕਰੋ ਜੀ। ਹਾਂ,
ਤੇ ਬਾਕੀ ਕਿੱਲੇ ਦੇ ਹਿਸਾਬ ਨਾਲ ਪੈਸੇ ਲਾਏ ਆ, 100 ਰੁਪਈਆ ਕਿੱਲੇ ਦਾ।
ਇਹ 100 ਰੁਪਈਆ ਕਿੱਲਾ, ਕੋਈ ਬਾਹਲਾ ਨਹੀਂਗਾ।
ਬਾਕੀ ਜੇ ਕੋਈ ਵੱਧ ਕਰਨੀ ਚਾਹੁੰਦਾ ਤਾਂ ਵੱਧ ਵੀ ਸੇਵਾ ਕਰ ਸਕਦਾ।
ਹਾਂ।